ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਸਾਖੀ ਮਦੀਨੇ ਦੀ। ਜਾਂ ਸ਼੍ਰੀ ਬਾਬੇ ਨਾਨਕ ਜੀ ਨਸੀਹਤਨਾਮਾ ਪੜ੍ਹ ਸੁਣਾਇਆ ਤਾਂ ਸੁਲਤਾਨ ਹਮੀਦ ਕਾਰੋਂ ਹੈਰਾਨ ਹੋ ਗਿਆ ਅਤੇ ਮੋਮ ਦਿਲ ਹੋ ਗਿਆ ਅਤੇ ਕਹਿਣ ਲੱਗਾ, ਅਸੀਂ ਤਾਂ ਅਜ਼ੀਮ ਦੁਨੀਆ ਵਿੱਚ ਗਰਕ ਹਾਂ, ਖੁਦਾਈ ਦੀ ਦਰਗਾਹ ਵਿੱਚ ਸਾਡਾ ਕਿਆ ਹਵਾਲ ਹੋਏਗਾ? ਤੋਬਾ ਤੋਬਾ ਖੁਦਾਇਆ, ਅੱਜ ਅਸਾਂ ਖੁਦਾਏ ਆਣ ਮਲੂਮ ਹੋਇਆ ਹੈ। ਅੱਗੇ ਅਸੀਂ ਗਫਲਤ ਵਿੱਚ ਸੁੱਤੇ ਪਏ ਸੇ, ਸਾਨੂੰ ਕੁਛ ਮਲੂਮ ਨਾ ਥਾ, ਪਰ ਸ਼੍ਰੀ ਬਾਬਾ ਜੀ ਤੇਰਾ ਮਸਲਾ ਸੁਣਕਰ ਅਸੀਂ ਬਹੁਤ ਡਰੇ ਹਾਂ ਜੀ, ਜੋ ਅਸਾਡੇ ਬਾਅਦ ਕਿਆ ਹੋਵੇਗਾ? ਤਾਂ ਸ਼੍ਰੀ ਬਾਬਾ ਜੀ ਬੋਲਿਆ, ਹੇ ਸੁਲਤਾਨ ਹਮੀਦ ਕਾਰੂੰ, ਗੱਲੀਂ ਤੈ ਨੇਹੋ ਨਾਹੀ ਅਤੇ ਖੁਦਾਈ ਵੀ ਰੀਝਦਾ ਨਾਹੀ। ਜਿੱਚਰ ਖੁਦਾਈ ਦੀ ਬੰਦਗੀ ਵਿੱਚ ਮੁਕੱਯਦ ਨਾ ਹੋਵੀਐ ਤਿੱਚਰ ਛੁੱਟਣਾ ਮੁਸ਼ਕਿਲ ਹੈ ਅਤੇ ਖਲਕ ਦੀ ਦੋਸਤੀ ਕੰਮ ਨਹੀਂ ਆਉਂਦੀ। ਖਲਕ ਪਿਆਲੇ ਨਿਵਾਲੇ ਦੀ ਯਾਰ ਹੈ, ਜਿੱਚਰ ਖਾਵੇ ਤਿੱਚਰ ਮਿੱਤਰ ਅਤੇ ਜੋ ਨਾ ਖਾਵੇ ਤਾਂ ਦੁਸ਼ਮਣ। ਐਸਾ ਰਵੱਈਆ ਖਲਕਾਂ ਹੈ, ਕੀ ਆਪਣੇ ਕੀ ਪਰਾਏ, ਸਭ ਸੁੱਖ ਦੇ ਯਾਰ ਹਨ, ਦੁੱਖ ਦਾ ਮਿੱਤਰ ਕੋਈ ਨਹੀਂ। ਸੰਸਾਰ ਦੀ ਦੋਸਤੀ ਇਤਕਰ ਕੰਮ ਨਹੀਂ ਆਉਂਦੀ, ਸੰਸਾਰ ਨਾਲੋਂ ਖੁਦਾਏ ਦੀ ਦੋਸਤੀ ਭਲੀ ਹੈ। ਤਾਂ ਸੁਲਤਾਨ ਹਮੀਦ ਕਾਰੂੰ ਕਹਿਆ, ਜੀ ਆਦਮੀ ਦੀ ਦੋਸਤੀ ਨਹੀਂ ਹੋਏ ਆਮਦੀ ਅਤੇ ਖੁਦਾਏ ਨਾਲ ਦੋਸਤੀ ਕਿਉਂ ਕਰ ਕਰੀਏ ਜੀ? ਤਾਂ ਸ਼੍ਰੀ ਬਾਬੇ ਸ਼ਬਦ ਰਾਗ ਤਿਲੰਗ ਵਿੱਚ ਕੀਤਾ। ਰਾਗ ਤਿਲੰਗ। ਦੋਸਤੀ ਯਾਰੋ ਦੋਸਤੀ ਸਿਰ ਪਰ ਜਾਣੀਐ, ਹੁਕਮ ਪਛਾਣੇ ਸ਼ਾਹ ਕਾ, ਚੱਲੇ ਖਸਮ ਕੈ ਭਾਣੇ। ਰਹਾਉ। ਦੋਸਤੀ ਤਾਂ ਪਰ ਜਾਣੀਐ ਜਾਂ ਰਚ ਮਚ ਲਾਵੈ, ਘੁੰਡ ਨਾ ਕੱਢੇ ਖਸਮ ਸਿਓ ਸ਼ਰਮ ਸਭ ਚੁਕਾਵੈ। ਦੋਸਤੀ ਤਾਂ ਪਰ ਜਾਣੀਐ ਜਾਂ ਗੁਰ ਨਾ ਪਖਾਲੈ, ਹੋਈ ਨਿਮਾਣੀ ਝੜ ਪਵੇ ਖਸਮ ਦੇ ਦੁਆਰੇ। ਜ਼ੋਰ ਨਾ ਲੱਗੇ ਦੋਸਤੀ ਨਹੀਂ ਮੂਲ ਬਕਾਵੈ, ਦਗੇ ਸਿਓ ਲਾਲ ਨਾ ਰੀਝਈ ਜੇ ਲੱਖ ਜਤਨ ਕਮਾਵੈ। ਭੱਠ ਪਈ ਦੋਸਤੀ ਕਲੀ ਦੀ ਗਈ ਦੇਖ ਆਹੂ, ਨਾਨਕ ਸੋਈ ਦੋਸਤੀ ਜੋ ਤੋੜ ਨਿਭਾਊ। ਜਾਂ ਇਤਨਾ ਸ਼ਬਦ ਸ਼੍ਰੀ ਬਾਬੇ ਜੀ ਕਹਿਆ ਤਾਂ ਪਾਤਸ਼ਾਹ ਕਦਮਾਂ ਉੱਤੇ ਢਹਿ ਪਿਆ ਅਰ ਆਖਣ ਲੱਗਾ, ਜੀ ਜੋ ਆਪ ਹੁਕਮ ਕਰੋ ਸੋਈ ਕਰੀਏ। ਤਾਂ ਫੇਰ ਬਾਬਾ ਜੀ ਬੋਲਿਆ, ਜਿਤਨੇ ਬੰਦੀਵਾਨ ਹਨ ਤੇਰੇ ਬੰਦੀਖਾਨੇ ਵਿੱਚ ਸੋ ਤੂੰ ਸਭੋ ਛੱਡ ਦੇ, ਤਾਂ ਤੇਰਾ ਦੋਏ ਜਹਾਨੀ ਭਲਾ ਹੋਵੇਗਾ ਅਤੇ ਗਰੀਬਾਂ ਉੱਤੇ ਜ਼ੋਰ ਜ਼ੁਲਮ ਨਾ ਕਰ, ਤਾਂ ਤੁਧ ਨੂੰ ਖੁਦਾਏ ਦੇ ਰਾਹ ਉੱਤੇ ਖਬਰ ਹੋਵੇ।
ਤਾਂ ਸੁਲਤਾਨ ਹਮੀਦ ਕਾਰੋਂ ਆਖਿਆ, ਭਲਾ ਹੋਵੇ ਜੀ, ਜਿਤਨੇ ਬੰਦੀਵਾਨ ਸੁਲਤਾਨ ਹਮੀਦ ਕੀ ਪਾਤਸ਼ਾਹ ਮੇਂ ਸਨ, ਸਭ ਖਲਾਸ ਕੀਤੇ ਨੇ, ਕਿਸੇ ਗਰੀਬ ਉੱਤੇ ਜ਼ੁਲਮ ਨਾ ਹੋਵੇ। ਸੁਲਤਾਨ ਹਮੀਦ ਕਾਰੋਂ ਲੱਗਾ ਖੁਦਾਏ ਦੀ ਬੰਦਗੀ ਕਰਨ ਅਤੇ ਨਾਲੇ ਖਰਾਇਤ ਕਰਨ। ਖੁਦਾਏ ਦੇ ਰਾਹ ਉੱਤੇ ਖਜ਼ਾਨੇ ਖੋਲ੍ਹ ਦਿੱਤੇ, ਲੰਗਰ ਲਾਏ ਦਿੱਤੇ। ਹਰ ਸੂਬਿਆਂ ਵਿੱਚ ਜਹਾਂ ਤੱਕ ਰੂਮ ਦੀ ਪਾਤਸ਼ਾਹੀ ਥੀ, ਸਭ ਜਗ੍ਹਾ ਅੰਦਰ ਸ਼੍ਰੀ ਬਾਬੇ ਜੀ ਦਾ ਸਦਕਾ ਅਮਨ ਚੈਨ ਵਰਤ ਗਿਆ। ਪਾਤਸ਼ਾਹ ਆਖਣ ਲੱਗਾ, ਜੋ ਜੀ ਹੁਣ ਅਸਾਂ ਨੂੰ ਖੁਦਾਏ ਦੀ ਉਮੀਦ ਹੋਈ ਹੈ। ਤਾਂ ਫਿਰ ਬਾਬਾ ਬੋਲਿਆ, ਜੋ ਖੁਦਾਏ ਵੱਲ ਲੱਗੇ ਹਨ ਅਤੇ ਖੁਦਾਏ ਦੀ ਬੰਦਗੀ ਕਰਨ ਲੱਗੇ ਹਨ, ਤਿਨ ਕਾ ਸਭ ਕੰਮ ਖੁਦਾਏ ਰਾਸ ਕਰਦਾ ਹੈ, ਤਾਂ ਖੁਦਾਏ ਦੀ ਮਿਹਰ ਉਸ ਪਰ ਹੁੰਦੀ ਹੈ। ਤਾਂ ਸੁਲਤਾਨ ਹਮੀਦ ਕਾਰੂੰ ਕਹਿਆ, ਜੋ ਜੀ ਤੁਸਾਂ ਦੀ ਮਿਹਰ ਤੇ ਖੁਦਾਏ ਪਾਈਦਾ ਹੈ। ਤਾਂ ਬਾਬੇ ਜੀ ਕਿਹਾ, ਹੇ ਸੁਲਤਾਨ ਹਮੀਦ ਕਾਰੂੰ, ਤੁਹੇ ਤੇ ਖੁਦਾਏ ਦੀ ਮਿਹਰ ਹੋਈ ਹੈ ਅਤੇ ਅਸਾਂ ਦੀ ਵੀ ਮਿਹਰ ਹੈ, ਨਹੀਂ ਤਾਂ ਅਗਲੇ ਕਾਰੂੰ ਵੱਡੇ ਵਾਂਗੂ ਤੂੰ ਵੀ ਹਲਾਕ ਹੋਏ ਜਾਂਦਾ, ਪਰ ਤੁਹੇ ਤੁਰਤ ਚੇਤਿਆ ਤੇ ਖੁਦਾਏ ਵੱਲ ਆਇਓ। ਤਾਂ ਫਿਰ ਸੁਲਤਾਨ ਕਹਿਆ, ਜੀ ਆਪ ਦਾ ਦੀਦਾਰ ਫੇਰ ਕਦ ਹੋਵੇਗਾ? ਤਾਂ ਸ਼੍ਰੀ ਬਾਬੇ ਆਖਿਆ, ਅਸੀਂ ਤਾਂ ਹੁਣ ਮਦੀਨੇ ਦੀ ਹਜ ਕੋ ਆਏ ਹਾਂ, ਕੋਈ ਦਿਨ ਮਦੀਨੇ ਗੁਜ਼ਰਾਨ ਕਰੇਂਗੇ। ਤਬ ਪਾਤਸ਼ਾਹ ਵੀ ਮਦੀਨੇ ਆਇਆ, ਤਬ ਮਦੀਨੇ ਮੇਂ ਲੱਗੇ ਰਹਿਣ। ਜਾਂ ਕਿਤਨੀ ਕੁ ਮੁੱਦਤ ਗੁਜ਼ਰੀ ਤਾਂ ਮੱਕੇ ਦੇ ਹਾਜੀ ਅਤੇ ਰੁਕਨਦੀਨ ਹਾਜੀ ਮੱਕੇ ਦਾ ਔਰ ਜਹਾਂ ਤੱਕ ਪੀਰਜ਼ਾਦੇ ਹਸਨ ਅਰ ਪੀਰ ਬਹਾਉਦੀਨ ਤੇ ਆਦਿ ਲੇਕਰ ਸਭ ਮਦੀਨੇ ਕੋ ਆਏ। ਆਗੇ ਚਾਰੇ ਇਮਾਮ ਮਦੀਨੇ ਜਾਇਕਰ ਹਾਜੀਆਂ ਕੋ ਲੈ ਆਏ। ਜਾਂ ਮਦੀਨੇ ਵਿੱਚ ਆਏ ਦੇਖਣ ਤਾਂ ਕਿਆ ਦੇਖਣ, ਜੋ ਦਰਵੇਸ਼ ਨਾਨਕ ਜੀ ਕਲੰਦਰ ਧੂੰਆਂ ਪਾਈ ਬੈਠਾ ਹੈ, ਅੱਗੇ ਮਰਦਾਨਾ ਰਬਾਬੀ ਬੈਠਾ ਸ਼ਬਦ ਗਾਉਂਦਾ ਹੈ। ਤਬ ਕਾਜ਼ੀ ਰੁਕਨਦੀਨ ਮਦੀਨੇ ਕੇ ਹਾਜੀਆਂ ਪਾਸੋਂ ਪੁੱਛਿਆ, ਜੋ ਇਹ ਦਰਵੇਸ਼ ਇਹਾਂ ਕਦ ਕੁ ਦਾ ਆਇਆ ਹੈ? ਤਬ ਉਹਨਾਂ ਨੇ ਆਖਿਆ, ਜੀ ਘਣਾ ਮੁੱਦਤ ਕਾ ਇਹਾਂ ਆਏ ਬੈਠਾ ਹੈ। ਤਬ ਫਿਰ ਮੁਕਾਬਲਾ ਸਭਨਾ ਹਾਜੀਆਂ ਕਾ ਸ਼੍ਰੀ ਬਾਬੇ ਨਾਨਕ ਜੀ ਨਾਲ ਹੋਇਆ ਤੇ ਆਪਸ ਵਿੱਚ ਆਖਣ ਲੱਗੇ, ਯਾਰੋ ਇਹ ਫਕੀਰ ਵੱਡਾ ਔਲੀਆ ਹੈ ਅਰ ਵੱਡੀ ਕਰਾਮਾਤ ਰੱਖਦਾ ਹੈ। ਜੇ ਇਹ ਫਕੀਰ ਸਾਡੇ ਮਜ਼ਹਬ ਵਿੱਚ ਆਵੇ ਤਬ ਅਸਾਡੇ ਮਜ਼ਹਬ ਕਾ ਬੜਾ ਮੁਰਾਤਬਾ ਹੋਵੇ। ਇੱਕ ਵਾਰ ਫੇਰ ਇਸ ਫਕੀਰ ਨਾਲ ਮੁਬਾਹਿਸਾ ਕਰੀਏ। ਖੁਦਾਏ ਆਪ ਫਰਮਾਇਆ ਹੈ, ਜੋ ਨੇਕ ਰਾਹ ਵਿੱਚ ਕਾਫਰ ਨੂੰ ਜ਼ੋਰਾਵਰੀ ਕਰਕੇ ਵੀ ਆਣੀਐ, ਇਸ ਗੱਲ ਵਿੱਚ ਐਬ ਨਹੀਂ। ਤਾਂ ਪੀਰ ਬਹਾਉਦੀਨ ਕਿਹਾ, ਜੋ ਹੇ ਰੁਕਨਦੀਨ, ਇਹ ਕੋਈ ਆਦਮੀ ਨਹੀਂ ਜੋ ਇਹ ਅਸਾਡੇ ਹੱਥ ਆਵੇਗਾ ਅਤੇ ਤੁਸੀਂ ਇਸ ਨੂੰ ਪਕੜ ਕੇ ਆਪਣੇ ਮਜ਼ਹਬ ਵਿੱਚ ਲਿਆਵੋਗੇ। ਇਹ ਕੋਈ ਫਰਿਸ਼ਤੇ ਦੀ ਸੂਰਤ ਹੈ, ਹੱਥਾਂ ਵਿੱਚ ਗਾਇਬ ਹੋ ਜਾਵੇਗਾ। ਉਸ ਵਕਤ ਕੀ ਜਾਣੀਐ ਕੀ ਕਰੇ, ਇਹ ਫਕੀਰ ਪੂਰੀ ਕਰਾਮਾਤ ਰੱਖਦਾ ਹੈ। ਨਾ ਜਾਣੀਐ ਜੇ ਉਹ ਮੱਕੇ ਦਾ ਰੁੱਖ ਫੇਰ ਦਿੱਤਾ ਹੈ ਅਤੇ ਗਜ਼ਬ ਕਰਕੇ ਮਦੀਨੇ ਕੋ ਸਮੇਤ ਰੂਮ ਤਹਿ ਕਰ ਛੋੜੇ, ਤਾਂ ਤੁਸੀਂ ਕਿਸ ਕੀ ਪਨਾਹ ਢੂੰਡੋਗੇ? ਤਮਾਮ ਆਲਮ ਫਨਾ ਹੋ ਜਾਵੇਂਗੇ।
ਇਹ ਕੋਈ ਇਸ ਜ਼ਮਾਨੇ ਦਾ ਵਲੀ ਪੈਦਾ ਹੋਇਆ ਹੈ। ਮੱਕੇ ਵਿੱਚ ਇੱਕ ਵਰ੍ਹਾ ਦਿਨ ਇਸ ਨਾਲ ਮੁਬਾਹਿਸਾ ਹੁੰਦਾ ਰਿਹਾ ਤੇ ਨਾ ਕਿਸੇ ਤੋਂ ਸਾਡਾ ਖਾਧੋਸ ਨਾ ਪੀਤੋਸ। ਰਾਤ ਦਿਨ ਸਭੇ ਹਾਜੀ ਘੇਰ ਕੇ ਬੈਠੇ ਰਹੇ ਅਤੇ ਇਹ ਰੋਜ਼ੇ ਨਾਲ ਹੀ ਬਰਸ ਦਿਨ ਰਹਿਆ ਅਤੇ ਹੁਣ ਵੀ ਰੋਜ਼ੇ ਨਾਲ ਹੀ ਹੈ। ਨਾ ਕਿਛ ਖਾਂਦਾ ਹੈ, ਨਾ ਹਾਜਤ ਰੱਖਦਾ ਹੈ, ਨਾ ਉੱਥੇ ਇਸ ਨੂੰ ਕਿਸੇ ਨੇ ਜਿੱਤਿਆ। ਹੁਣ ਜੇ ਤੁਸੀਂ ਚਾਹੋ ਜੋ ਜ਼ੇਰ ਜ਼ਬਰ ਕਰ ਨਾਨਕ ਦਰਵੇਸ਼ ਨੂੰ ਜਿੱਤੀਏ, ਸੋ ਇਹ ਗੱਲ ਹੈ। ਇਸ ਬਾਤ ਵਿੱਚੋਂ ਨੁਕਸਾਨ ਸਾਰਿਆਂ ਆਲਮਾਂ ਕਾ ਹੈ। ਅਤੇ ਦੂਸਰਾ, ਖੁਦਾਏ ਨੇ ਜੋ ਨਹੀਂ ਫਰਮਾਇਆ ਜੋ ਹਿੰਦੂ ਪਰ ਜ਼ੋਰ ਕਰੀਏ। ਸਭੇ ਮਿਲਕਰ ਚਾਰ ਇਮਾਮਾਂ ਪਾਸ ਚੱਲੋ, ਜਿਹੜੇ ਚੌਹਾਂ ਇਮਾਮਾਂ ਪਾਸ ਮੁਸੱਲੇ ਪਰ ਬੈਠੇ ਹਨ। ਸਭੇ ਮਿਲਕਰ ਈਦ ਦੇ ਰੋਜ਼ ਹਜ ਕਰ ਮਦੀਨੇ ਦੀ ਮਸੀਤ ਵਿੱਚ ਜਿਸ ਦਿਨ ਹਜ ਹੋਏਗਾ ਤਿਸ ਦਿਨ ਇਹ ਦਰਵੇਸ਼ ਵੀ ਆਵੇਗਾ, ਤਾਂ ਇਹ ਅਸਾਡੇ ਇਮਾਮ ਉਸ ਨੂੰ ਮਾਲੂਮ ਕਰਨਗੇ। ਮਸਲੇ ਕਿਤਾਬ ਹੋਏ ਜਹਾਂ ਤੱਕ ਸਕਵੇ ਹੋ ਕਰ ਝਗੜੇ, ਉਹ ਦਰਵੇਸ਼ ਹੱਥ ਆਮਦਾ ਨਹੀਂ। ਔਰ ਹਜ ਦੇ ਰੋਜ਼ ਸਭ ਆਮ ਖਾਸ ਹਾਜੀ ਕਾਜ਼ੀ ਪਾਤਸ਼ਾਹ ਉਮਰਾਓ ਸਭ ਆਵੇਂਗੇ ਔਰ ਇੱਕ ਮੁਕਾਬਲਾ ਨਾਨਕ ਦਰਵੇਸ਼ ਨਾਲ ਫੇਰ ਕਰੇਂਗੇ। ਜਬ ਹਜ ਕਾ ਦਿਨ ਆਇਆ ਤਾਂ ਸਭ ਹਜ ਕੋ ਜਾਏ ਇਕੱਠੇ ਹੋਏ। ਤਬ ਹਾਜੀਆਂ ਅਤੇ ਸ਼੍ਰੀ ਬਾਬੇ ਦਾ ਫੇਰ ਮੁਕਾਬਲਾ ਹੋਇਆ। ਸਵਾਲ ਚਾਰ ਇਮਾਮ ਸੂਰੇ ਆਖੇ ਇਮਾਮ ਕਮਾਲਦੀਨ ਨਾਲੇ ਜੈਦ ਜਮਾਲ ਗੌਸ ਆਲਮ ਕੁਤਬਦੀਨ ਚਾਰੋਂ ਰੁਕਨ ਕਮਾਲ। ਪੁੱਛਦੇ ਹਾਂ ਚਾਰ ਨਸੀਹਤਾਂ ਤਿਸ ਦਾ ਦੇ ਬਿਆਨ। ਬੇਟੇ ਆਦਮ ਸਫੀ ਦੇ ਹਿੰਦੂ ਮੁਸਲਮਾਨ ਦੋਹਾਂ ਅੰਦਰ ਸ਼ੱਕ ਹੈ, ਦੋਹ ਵਿੱਚ ਸੱਚਾ ਕੌਣ? ਇਹ ਹਕੀਕਤ ਜੋ ਹੱਲ ਕਰੇ ਅਸੀਂ ਹੋਵੇ ਆਦਮ ਤੌਣ। ਦੂਜਾ ਪੁੱਛੇ ਜਲਾਲਦੀਨ ਕਹੋ ਤੂੰ ਨਾਨਕ ਸ਼ਾਹ, ਹਜ਼ਰਤ ਆਦਮ ਤੇ ਥੀਏ ਸਾਬਤ ਦੋਵੇਂ ਰਾਹ। ਹਿੰਦੂ ਮੁਸਲਮਾਨ ਦੁਏ ਕੁਫਰ ਤੇ ਇਸਲਾਮ, ਦੋਵੇਂ ਹੁਕਮ ਜਹਾਨ ਵਿੱਚ ਦੋਵੇਂ ਜਾਨ ਇਸਲਾਮ। ਅੱਗੇ ਪੈਗੰਬਰ ਖਲਕ ਵਿੱਚ ਅੱਗੇ ਹੈ ਅਵਤਾਰ, ਤੀਜਾ ਕਿਹੜਾ ਮਜ਼ਹਬ ਹੈ ਤਿਸ ਦਾ ਕਹੋ ਵਿਚਾਰ। ਜੇ ਆਖੇ ਤੀਜਾ ਪਾਕ ਹੈ, ਪਾਕ ਹੈ ਪਰਵਰਦਗਾਰ। ਆਦਮ ਸੂਰਤ ਹੋਏ ਕਰ ਨਾ ਕਰੇ ਤਕਰਾਰ। ਪਿੱਛੇ ਜ਼ਮਾਨੇ ਜੋ ਥੀਏ ਕਾਫਰਾਂ ਤੇ ਅਵਤਾਰ, ਹੁਣ ਥੀਏ ਹਨ ਮਨਸੂਖ ਸਭ ਅਮਲ ਮੁਹੰਮਦ ਯਾਰ। ਜੀਤਾ ਕੀਆ ਬਿਆਨ ਤੁਹੇ ਅਸਾਂ ਥੀ ਅੱਗੇ ਆਏ। ਜਾਦੂ ਕਰਕੇ ਹਿੰਦੂਆਂ ਦਿੱਤੋਈ ਮੱਕਾ ਫਿਰਾਏ। ਸ਼ਰਤਾਂ ਹਿੰਦੂ ਤੁਰਕ ਦੀਆਂ ਫਿਰ ਨੌ ਸਰ ਕਰੇ ਬਿਆਨ। ਤੈਂ ਕੀਤੇ ਜੋ ਮਨਸੂਖ ਦੋਏ ਹਿੰਦੂ ਮੁਸਲਮਾਨ। ਹਿੰਦੂ ਰਹਿਣ ਨਾ ਪਾਸਨੀ ਜੋ ਰੱਬ ਰਸੂਲ ਖੁਦਾਏ। ਨੌਬਤ ਮੁਸਲਮਾਨ ਦੀ ਵੱਜੀ ਹੈ ਹੁਣ ਆਏ। ਅਸੀਂ ਪੁੱਛਦੇ ਹਾਂ ਤਕਰਾਰ ਕਰ ਦੱਸ ਤਸੱਲੀ ਇਹ, ਅਸੀਂ ਵੀ ਛੱਡਦੇ ਨਾਹੀ ਤੁਹੇ ਬਿਨ ਸੱਚੇ ਸੁਣੇ ਸਨੇਹੇ।
ਤੀਜਾ ਪੁੱਛੇ ਗੌਸਦੀਨ ਕਰਕੇ ਬਹੁਤ ਕਰਾਰ। ਅੱਗੇ ਰਸੂਲ ਖੁਦਾਏ ਹੈ, ਅੱਗੇ ਚਾਰੋਂ ਯਾਰ। ਤੋਹਿ ਕੁਛ ਜਾਤਾ ਹੋਰ ਹੈ, ਉਹ ਵੀ ਦੇਹ ਵਿਚਾਰ। ਅੱਗੇ ਹਿੰਦੂ ਜਹਾਨ ਵਿੱਚ, ਹੁਣ ਆਇਆ ਮੁਸਲਮਾਨ। ਦੋਹਾਂ ਵਿੱਚ ਜੇ ਰੱਦ ਥੀਆ, ਤਿਸ ਕੋ ਕਹੋ ਸ਼ੈਤਾਨ। ਦਿੱਤਾ ਪਿਸ਼ਤੋਂ ਡਾਲ ਕੱਚ, ਥੀਆ ਨਾਮ ਅਲੀਸ। ਲਿਖਿਆ ਵਿੱਚ ਕੁਰਾਨ ਦੇ, ਆਖਿਆ ਨਬੀ ਹਦੀਸ। ਚੌਥਾ ਬੋਲੇ ਕੁਤਬਦੀਨ, ਦੇ ਸੱਚਾ ਵਿਚਾਰ। ਸਭਨਾ ਉੱਪਰ ਕਲਾਮ ਰੱਬ, ਸਭ ਮੁੱਲਾ ਕਰੇ ਪੁਕਾਰ। ਕੰਨੀ ਪਵੇ ਬੁਲੇਲ, ਜਿਸ ਹੋਵੇ ਗੁਨਾਹਾਂ ਪਾਕ। ਕਾਇਮ ਹੋਵੇ ਕਿਆਮਤੀ, ਫੇਰ ਨ ਮਿਲੇ ਤਲਾਕ। ਪੰਜ ਨਿਮਾਜ਼ਾਂ ਪੰਜ ਵਕਤ, ਰੋਜੇ ਤ੍ਰੀਹ ਪਛਾਨ। ਚਾਰ ਇਮਾਮ ਚਾਰ ਮਜ਼ਹਬ, ਜਾਣੈ ਮੁਸਲਮਾਨ। ਤੈਂ ਕਿਉ ਸਭੇ ਰੱਦ ਕੀਏ, ਕੀ ਕਰਕੇ ਤਦਬੀਰ। ਇਨਾ ਕੀ ਕਰ ਤਸੱਲੜੀ, ਨਹੀਂ ਦੇਂਦੇ ਨੀ ਤਾਜ਼ੀਰ। ਬਿਨ ਕੀਤੇ ਤਸੱਲੜੀ, ਛੁੱਟੇ ਕਿਤੇ ਨਾ ਜਾਏ। ਪੰਜਵੀਂ ਕੌਣ ਕਿਤਾਬ ਹੈ, ਅਸਾਂ ਵੀ ਪੜ੍ਹ ਸਮਝਾਏ। ਚਾਰ ਇਮਾਮ ਚਾਰ ਮਜ਼ਹਬਾਂ, ਚਾਰੋਂ ਦੇਖ ਇਮਾਮ। ਅਵਲ ਕਰੋ ਤਸੱਲੜੀ, ਪਿੱਛੋਂ ਕਰੋ ਕਲਾਮ।